ਨਾਮ ਹੈ ਜੀ?
ਕੀ ਨਾਮ ਹੈ ਤੇਰਾ?
ਮੇਰਾ ਨਾਮ ਜਗਸੀਰ ਸਿੰਘ।
ਪਿੰਡ ਕਿਹੜਾ?
ਹਰਿਆਊ ਜੀ।
ਅੱਜ ਤੁਹਾਡੇ ਪਿੰਡ ਹਰਿਆਊ ਪੁਲਿਸ ਪਹੁੰਚੀ ਹੈ ਰੇਡ ਕਰਨ।
ਹਾਂਜੀ।
ਜਿਹੜੇ ਨਸ਼ਾ ਵੇਚਦੇ, ਕੀ ਕਹਿਣਾ ਹੈ?
ਉਹਨਾਂ ਦੇ ਬਾਰੇ ਇਹ ਗੱਲ ਕਹਿਣਾ ਜੀ, ਦੇਖੋ, ਸਾਡੇ 21 ਕਿੱਲੇ ਵਾਹਣ ਦੇ ਕਰਦੇ ਹਾਂ ਅਸੀਂ, ਜ਼ਿਮੀਂਦਾਰ ਬੰਦੇ ਹਾਂ। ਸਾਡੇ ਹਜੇ ਤੱਕ ਟਰੈਕਟਰ ਖੜਾਉਣ ਨੂੰ ਬਰਾਂਡਾ ਨਹੀਂ, ਇਹਨਾਂ ਦੇ ਕੋਠੀਆਂ ਪੈ ਰਹੀਆਂ ਨੇ, ਠੀਕ ਹੈ ਨਾ? ਅਸੀਂ ਇਹਨਾਂ ਨੂੰ ਕਹਿੰਦੇ ਵੀ ਸਾਡੇ ਬੱਚਿਆਂ ਦੀ, ਨਵਿਆਂ ਦੀ, ਬੱਚਿਆਂ ਤੋਂ ਵੀ ਜ਼ਿੰਦਗੀ ਖਰਾਬ ਹੋ ਰਹੀ, ਉਹਨਾਂ ਨੇ ਬੱਚਾ ਵੀ ਆਉਣ ਵਾਲਾ ਪਰਿਵਾਰ ਵੀ ਨਹੀਂ ਹੋਣਾ ਉਹਨਾਂ ਦੇ, ਠੀਕ ਹੈ ਨਾ? ਜਿਹੜਾ ਅੱਗੇ ਸਮਾਂ ਆਉਣਾ ਹੈ, ਉਹ ਬਹੁਤ ਭਿਆਨਕ ਆਉਣਾ ਹੈਗਾ। ਇਹਨਾਂ ਨੂੰ ਅਸੀਂ ਹੱਥ ਜੋੜ ਕੇ ਕਹਿੰਦੇ ਵੀ ਭਾਈ ਬੰਦ ਹੋ ਜਾਓ।
ਨਸ਼ਾ ਹਜੇ ਵੀ ਚੱਲਦਾ ਤੁਹਾਡੇ ਪਿੰਡ?
ਵਾਧੂ ਚੱਲਦਾ ਜੀ, ਸਭ ਕੁਝ ਚੱਲਦਾ।
ਫੁੱਲ ਜੀ, ਫੁੱਲ।
ਫੁੱਲ ਚੱਲਦਾ।
ਪਰ ਅੱਜ ਤਾਂ ਘਰਾਂ ਦੇ ਵਿੱਚ ਲੋਕ ਹੈ ਨਹੀਂ ਗੇ, ਪੁਲਿਸ ਪਹੁੰਚੀ ਹੈ ਤਾਂ ਭੱਜ ਗਏ ਉੱਥੋਂ, ਕੀ ਕਹਿਣਾ?
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਨਾ? ਲਹਿਰੇ ਤੋਂ ਚੱਲਦੀ ਹੈ, ਬਾਅਦ ਚ ਉਹ ਹੁੰਦਾ ਹੈ, ਪਹਿਲਾਂ ਉਰੇ ਫੋਨ ਖੜਕ ਜਾਂਦੇ ਨੇ ਵੀ ਆ ਰਹੇ ਹਾਂ, ਭੱਜ ਲਓ।
ਜੇਲ੍ਹ ਕਿੰਨੇ ਕੁ ਗਏ ਹੋਣੇ ਤੁਹਾਡੇ ਬੰਦੇ ਉਰੇ?
ਆਏਂ ਨਹੀਂ ਪਤਾ ਵੱਡੇ ਭਾਈ, ਕਿਉਂ ਮੈਂ ਇਧਰਲੇ ਪਾਸੇ ਏਰੀਏ 'ਚ ਘੱਟ ਆਉਣਾ ਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਹਰਿਆਊ ਤੋਂ ਨੰਬਰਦਾਰ ਹਾਂ ਜੀ। ਤੇ ਸਾਡੇ ਪਿੰਡ ਦੇ ਵਿੱਚ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਪੁਲਿਸ ਵੱਲੋਂ ਲਹਿਰਾ ਥਾਣਾ ਵੱਲੋਂ ਸਰਚ ਆਪਰੇਸ਼ਨ ਕੀਤਾ ਗਿਆ। ਕੁਛ ਕੁ ਬੰਦੇ ਘਰੋਂ ਫਰਾਰ ਹੋ ਗਏ ਤੇ ਸਰਚ ਆਪਰੇਸ਼ਨ ਨਾਲ ਫਰਕ ਬਹੁਤ ਪੈਂਦਾ ਹੈਗਾ। ਸਾਡੇ ਪਿੰਡ ਦੇ ਵਿੱਚ ਪਹਿਲਾਂ ਕਾਫੀ ਨਸ਼ਾ ਵਿਕਦਾ ਸੀ। ਜਦੋਂ ਦਾ ਪੰਜਾਬ ਪੁਲਿਸ ਦੁਆਰਾ ਸਖਤੀ ਕੀਤੀ ਗਈ ਆ ਤਾਂ ਪਿੰਡ ਦੇ ਵਿੱਚ ਨਸ਼ੇ ਦੀ ਬਹੁਤ ਜ਼ਿਆਦਾ ਠੱਲ੍ਹ ਪੈ ਚੁੱਕੀ ਆ। ਕੁਛ ਕੁ ਤਾਂ ਬੰਦੇ ਚੱਕ ਕੇ ਸਾਰੇ ਜੇਲ੍ਹਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ, ਉਹ ਸਾਰੇ ਜੇਲ੍ਹ ਭੇਜ ਦਿੱਤੇ ਗਏ ਨੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਜ਼ ਕੀਤੀਆਂ ਗਈਆਂ ਨੇ। ਤੇ ਸਰਕਾਰ ਬਹੁਤ ਵਧੀਆ ਉਪਰਾਲਾ ਹੈਗਾ ਸਰਕਾਰ ਦਾ, ਜਿਹੜਾ ਇੰਨਾ ਜ਼ਿਆਦਾ ਸਾਡੇ ਪਿੰਡ ਦੇ ਵਿੱਚ ਇੰਨਾ ਨਸ਼ਾ ਵਿਕਦਾ ਸੀ ਕਿ ਹਰਿਆਊ ਇੱਕ ਬਦਨਾਮ ਹੋ ਚੁੱਕਿਆ ਸੀ ਨਸ਼ੇ ਦੇ ਵਜ੍ਹਾ ਕਰਕੇ। ਹਰਿਆਊ ਦਾ ਕਹਿੰਦੇ ਸੀ ਜੀ ਉੱਥੇ ਤਾਂ ਨਸ਼ੇੜੀ ਨੇ ਸਾਰੇ, ਉਹਦੇ ਵਿੱਚ ਸਾਰੇ ਪਿੰਡ ਨੂੰ ਦਾਗ ਲੱਗਦਾ ਸੀ। ਪਰ ਹੁਣ ਅੱਜ ਪੰਜਾਬ ਪੁਲਿਸ ਵੱਲੋਂ ਇੰਨੀ ਸਖਤੀ ਕੀਤੀ ਗਈ ਆ ਕਿ ਹਰਿਆਊ ਦੇ ਵਿੱਚ ਨਸ਼ਾ ਨਾ ਮਾਤਰ ਰਹਿ ਗਿਆ, 20% ਕੁ 15% ਨਸ਼ਾ ਰਹਿ ਗਿਆ, ਜਦ ਕਿ ਸਾਡੇ ਪਿੰਡ ਦੇ ਵਿੱਚ 80% ਨਸ਼ਾ ਵਿਕ ਰਿਹਾ ਸੀ।
ਕਿੰਨੇ ਕੁ ਲੋਕ ਜੇਲ੍ਹ ਭੇਜਤੇ ਪੁਲਿਸ ਨੇ?
ਕਮ ਸੇ ਕਮ ਹੀ 15 ਤੋਂ 20 ਬੰਦੇ ਜੋ ਜੇਲ੍ਹ ਵਿੱਚ ਭੇਜ ਚੁੱਕੇ ਦਿੱਤੇ ਗਏ ਹਨ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪਿਆ ਗਿਆ ਤੇ ਠੱਲ ਪਈ ਹੈ। ਤੇ ਦੂਜੇ ਨੌਜਵਾਨ ਜੋ ਵੀ ਕਰਦੇ ਸੀ, ਮਾੜਾ ਮੋਟਾ ਵੀ ਕਰਦੇ ਸੀ, ਤਾਂ ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਚੁੱਕਿਆ ਹੈਗਾ। ਕੁਛ ਤਾਂ ਇੱਥੋਂ ਘਰ ਛੱਡ ਕੇ ਭੱਜ ਚੁੱਕੇ ਨੇ, ਕੁਛ ਕੁ ਬੰਦੇ ਰਹਿੰਦੇ ਨੇ, ਉਹ ਛੱਡ ਚੁੱਕੇ ਨੇ ਵੀ ਅਸੀਂ, ਉਹਨਾਂ ਨੇ ਗਲਤੀ ਵੀ ਮੰਨੀ ਆ ਕੇ ਵੀ ਅਸੀਂ ਜੋ ਕੁਛ ਕਰਦੇ ਸੀ, ਅਸੀਂ ਉਹ ਕੰਮ ਛੱਡ ਦਿੱਤਾ।
ਸਰਕਾਰ ਦੇ ਪੁਲਿਸ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਪੁਲਿਸ ਤੇ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ। ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਗਿਆ ਜਦੋਂ ਸਰਕਾਰ ਨੇ ਇੰਨੀ ਜ਼ਿਆਦਾ ਸਖਤੀ ਕਰੀ ਆ, ਕਿਉਂਕਿ ਨਸ਼ੇ ਦੇ ਸੌਦਾਗਰਾਂ ਨੇ ਏਡੀਆਂ ਏਡੀਆਂ ਵੱਡੀਆਂ ਕੋਠੀਆਂ ਪਾ ਰੱਖੀਆਂ ਸੀ। ਜਦੋਂ ਦੂਜੇ ਆਮ ਲੋਕ ਦੇਖਦੇ ਸੀ, ਹਰ ਇੱਕ ਬੰਦੇ ਦੇ ਮਨ ਦੇ ਵਿੱਚ ਇਹੀ ਆਉਂਦਾ ਸੀ ਵੀ ਨਸ਼ੇ ਦੇ ਕੰਮ ਦੇ ਵਿੱਚ ਤਾਂ ਫਾਇਦਾ ਬਹੁਤ ਜ਼ਿਆਦਾ ਆ, ਵੀ ਇਹ ਤਾਂ ਪੈਸੇ ਹੀ ਬਹੁਤ ਜ਼ਿਆਦਾ ਬਣਦਾ ਗਾ। ਜਦੋਂ ਹੁਣ ਪੰਜਾਬ ਪੁਲਿਸ ਵੱਲੋਂ ਸਖਤੀ ਕੀਤੀ ਗਈ ਆ, ਉਹਦੇ ਨਾਲ ਇੰਨਾ ਅਸਰ ਪਿਆ ਗਾ ਵੀ ਇਹ ਕੰਮ ਕਦੇ ਵੀ ਨਹੀਂ ਕਰਨਾ ਹੈਗਾ। ਦੂਜਿਆਂ ਬੰਦਿਆਂ ਦੇ ਵਿੱਚ ਵੀ ਇਹ ਚੀਜ਼ ਦਾ ਡਰ ਹੋ ਗਿਆ ਜਿਹੜੇ ਕਰਦੇ ਸੀ ਵੀ ਆਪਾਂ ਇਹ ਕੰਮ, ਇਹ ਰਸਤੇ ਜਮੀ ਨਹੀਂ ਜਾਣਾ ਹੈਗਾ।
ਸਰ, ਅੱਜ ਰੇਡ ਕੀਤੀ ਹੈਗੀ ਹੈ, ਕਿਹੜੇ ਪਿੰਡ ਦੇ ਵਿੱਚ ਰੇਡ ਕੀਤੀ ਹੈਗੀ ਹੈ, ਕਿੰਨੇ ਕੁ ਬਰਾਮਦਗੀ ਹੋਈ ਹੈ?
ਅਸੀਂ ਹਰਿਆਊ ਪਿੰਡ ਰੇਡ ਕੀਤੀ ਸੀ। ਇੱਥੇ ਕੁਝ ਲੋਕ ਜਿਹੜੇ ਰਹਿੰਦੇ ਨੇ ਪਿੰਡ ਦੇ ਵਿੱਚ, ਇਹ ਨਸ਼ੇ ਦਾ ਧੰਦਾ ਪੁਰਾਣੇ ਸਮੇਂ ਤੋਂ ਕਰਦੇ ਨੇ ਤੇ ਹੁਣ ਵਾਰ-ਵਾਰ ਇਹਨਾਂ ਨੂੰ ਚੈੱਕ ਕਰਦੇ ਆ। ਚੈੱਕ ਕਰਦੇ ਆ ਇਸ ਕਰਕੇ ਵੀ ਤਾਂ ਜੋ ਇਹ ਨਸ਼ੇ ਤੋਂ ਬਿਲਕੁਲ ਹੀ ਤੋਬਾ ਕਰ ਜਾਣ। ਮਾਨਯੋਗ ਐਸਐਸਪੀ ਸਾਹਿਬ ਤੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ ਵਿੱਚ ਅੱਜ ਮੈਂ ਥਾਣਾ ਲਹਿਰੇ ਦੀ ਫੋਰਸ ਅਤੇ ਹੈੱਡਕੁਆਟਰ ਤੋਂ ਫੋਰਸ ਮੰਗਾ ਕੇ ਇੱਥੇ ਚੈੱਕ ਕੀਤਾ ਸੀਗਾ। ਜਿਹਦੇ ਵਿੱਚ ਸਾਨੂੰ ਤਿੰਨ ਮੋਟਰਸਾਈਕਲ ਮਿਲੇ ਨੇ, ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕਰਾਂਗੇ। ਦੋ ਗੱਡੀਆਂ ਆ ਬਿੱਟੂ ਸਿੰਘ ਦੇ ਘਰ ਖੜੀਆਂ ਨੇ, ਇਹ ਗੱਡੀਆਂ ਬਾਰੇ ਵੈਰੀਫਾਈ ਕਰਾਂਗੇ ਤੇ ਇਹ ਘਰ ਦੇ ਵਿੱਚ ਮੌਜੂਦ ਨਹੀਂ ਹੈ। ਤੇ ਸਾਰਾ ਕੁਝ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇੱਕ ਘਰ ਦੇ ਵਿੱਚ ਜਿਹੜਾ ਜੱਗੀ ਸਿੰਘ ਸੀਗਾ, ਲੱਖੀ ਸਿੰਘ ਦੇ ਘਰੋਂ ਸਾਨੂੰ ਉੱਥੋਂ ਪੈਸੇ ਮਿਲੇ ਨੇ 30,000 ਰੁਪਈਆ, ਤੇ ਉਹ ਲੱਖੀ ਸਿੰਘ ਆਪ ਮੌਕੇ ਤੋਂ ਭੱਜ ਗਿਆ ਸੀਗਾ। ਤੇ ਜਿਹੜੇ ਪੰਚਾਇਤ ਜਾਂ ਉੱਥੇ ਮੋਹਤਬਰ ਪੁਰਸ਼ਾਂ ਨੇ ਦੱਸਿਆ ਵੀ ਇਹਦੇ ਕੋਲ ਜ਼ਮੀਨ ਜਾਇਦਾਦ ਜਾਂ ਹੋਰ ਕੋਈ ਸਾਧਨ ਨਹੀਂ ਹੈ, ਜਿਸ ਤੋਂ ਇਹ ਲੱਗਦਾ ਵੀ ਹੋ ਸਕਦਾ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨੇ ਪੈਸੇ ਉਹ ਕੀਤੇ ਹੋਣ। ਵੈਰੀਫਾਈ ਕਰਨ ਤੋਂ ਬਾਅਦ ਅਗਲੀ ਕਾਰਵਾਈ ਉਹਦੇ ਸੰਬੰਧ 'ਚ।
ਸਰ, ਇਹ ਨਸ਼ਿਆਂ ਦੇ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਪੁਲਿਸ ਵੱਲੋਂ?
ਬਿਲਕੁਲ ਜੀ, ਬਿਲਕੁਲ। ਹਰ ਰੋਜ਼ ਸਾਡੇ ਜਿੰਨੇ ਵੀ ਸਾਡੇ ਕੋਲ ਲਿਸਟਡ ਬੰਦੇ ਨੇ, ਸੁਬਾਹ ਰੇਡ ਕਰਵਾਈ ਜਾਂਦੀ ਹੈ ਤੇ ਇੱਥੇ ਜ਼ਿਆਦਾ ਘਰ ਹੋਣ ਕਰਕੇ ਜਿਹੜੇ ਨਸ਼ੇ ਦੇ ਵੇਚਣ ਦੇ ਆਦੀ ਨੇ, ਤੇ ਇੱਥੇ ਅੱਜ ਸਾਰੀ ਫੋਰਸ ਲੈ ਕੇ ਮੈਂ ਖੁਦ ਆ ਕੇ ਰੇਡ ਕੀਤੀ ਹੈ ਤੇ ਸਾਡੇ ਡੀਐਸਪੀ ਸਾਹਿਬ ਦੀਪਿੰਦਰ ਸਿੰਘ ਤੇ ਇਸ ਗੱਲ ਤੇ ਬਹੁਤ ਤਹੱਈਆ ਕੀਤਾ ਹੋਇਆ ਵੀ ਜਲਦੀ ਹੀ ਜਿਹੜਾ ਕੋਈ ਲੁਕ ਛਿਪ ਕੇ ਵੇਚ ਰਿਹਾ, ਅਸੀਂ ਉਹਨੂੰ ਜਲਦੀ ਹੀ ਜੇਲ੍ਹ ਵਿੱਚ ਜਾਂ ਫਿਰ ਉਹਦਾ ਬੰਦ ਕਰਵਾ ਦਾਂਗੇ। ਜਿਹੜਾ ਕੋਈ ਨਸ਼ਾ ਕਰਦਾ ਵਿਅਕਤੀ ਹੈ, ਉਹਨਾਂ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ, ਦਾਖਲਾ ਕਰਵਾਇਆ ਜਾ ਰਿਹਾ ਹੈ ਤੇ 32 ਵਿਅਕਤੀ ਅਸੀਂ ਜਿਹੜੇ ਨੂੰ ਦਵਾਈ ਦਵਾਈ ਹੈ ਤੇ ਪੰਜ ਅਸੀਂ ਪਿਛਲੇ ਸਮੇਂ ਦਾਖਲ ਵੀ ਕਰਵਾਏ ਨੇ। ਹੋਰ ਵੀ ਜੇਕਰ ਕੋਈ ਵਿਅਕਤੀ ਸਾਨੂੰ ਬਿਲਿੰਗ ਦੇਊਗਾ ਤਾਂ ਅਸੀਂ ਉਹਦਾ ਇਲਾਜ ਮਾਨਯੋਗ ਕੋਰਟ ਰਾਹੀਂ ਅਸੀਂ ਆਪਣੇ ਪੱਧਰ ਤੇ ਇਲਾਜ ਕਰਵਾਵਾਂਗੇ।